ਅੱਜ ਅਸੀਂ ਪਿੰਡ ਲਦਾਲ ਦੇ ਵਿੱਚ ਆਏ ਆ ਕਿ ਇੱਕ ਹੜਪੀਰਤ ਪਰਿਵਾਰ ਦਾ ਜਿਨ੍ਹਾਂ ਦਾ ਘਰ ਤਹਿ ਗਿਆ ਸੀਗਾ ਜਿਹੜੇ ਇਹ ਪਿੱਛੇ ਬਹੁਤ ਜ਼ਿਆਦਾ ਕਾਤਕ ਮੀਂਹ ਪਿਆ ਸੀਗਾ ਹੜ ਆਈ ਸੀ ਉਸ ਦੇ ਕਾਰਨ ਤੇ ਉਸ ਨੂੰ ਦੇਖਦੇ ਹੋਏ ਸਾਡੀ ਪੰਜਾਬ ਪੁਲਿਸ ਦੀ ਟੀਮ ਸਾਡੀ ਸੰਗਰੂਰ ਪੁਲਿਸ ਦੀ ਟੀਮ ਸਾਡੇ ਡੀਐਸਪੀ ਲਹਿਰਾ ਸਰਦਾਰ ਦੀਪਿੰਦਰ ਜੇਜੀ ਅਤੇ ਐਸਐਚਓ ਸਰਦਾਰ ਕਰਮਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਪਿੰਡ ਦੇ ਨੌਜਵਾਨਾਂ ਦੇ ਨਾਲ ਮਿਲ ਕੇ ਅੱਜ ਉਹੀ ਘਰ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਨੂੰ ਬਿਲਕੁਲ ਇੱਕ ਨਵਾਂ ਚਿਹਰਾ ਦਿੱਤਾ ਬਿਲਕੁਲ ਘਰ ਨੂੰ ਤਿਆਰ ਕਰਕੇ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਉਹਨਾਂ ਦੇ سپਰਤ ਕੀਤਾ ਉਹਨਾਂ ਨੂੰ ਹੈਂਡਓਵਰ ਕੀਤਾ ਮੈਂ ਇਹ ਕਵਾਂਗਾ ਕਿ ਇਹ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ ਬੜਾ ਹੀ ਸ਼ਲਾਘਾਯੋਗ ਹੈ ਬਹੁਤ ਹੀ ਨੇਕ ਨੀਤ ਨਾਲ ਇਹਨਾਂ ਨੇ ਕੀਤਾ ਤੇ ਅਗਰ ਇਸੇ ਤਰੀਕੇ ਨਾਲ ਪੰਜਾਬ ਪੁਲਿਸ ਤੇ ਸਾਡੇ ਜਿਹੜੇ ਇਹ ਨੌਜਵਾਨ ਪੀੜੀ ਹੈ ਕੰਮ ਕਰਨਗੇ ਤਾਂ ਅਸੀਂ ਪੰਜਾਬ ਨੂੰ ਜੜ ਤੋਂ ਨਸ਼ਾ ਮੁਕਤ ਕਰ ਸਕਦੇ ਆ ਤੇ ਨਸ਼ੇ ਦੇ ਕੋੜ ਨੂੰ ਖਤਮ ਕਰ ਸਕਦੇ ਆ ਮੈਂ ਇੱਥੇ ਦੇ ਜਿਹੜੇ ਨੌਜਵਾਨ ਸਾਡੇ ਸਾਰੇ ਬੱਚੇ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਬੜਾ ਜਜ਼ਬਾ ਹੈ ਉਹਨਾਂ 'ਚ ਬੜਾ ਹੁਨਰ ਹੈ ਉਹਨਾਂ 'ਚ ਤੇ ਚੰਗੇ ਕੰਮ ਵੀ ਕਰ ਰਹੇ ਨੇ ਤੇ ਆਪਣੇ ਪਿੰਡ ਦੀ ਬੜੀ ਦੇਖਰੇਖ ਵੀ ਕਰ ਰਹੇ ਨੇ ਮੈਂ ਉਹਨਾਂ ਸਭ ਨੂੰ ਕਵਾਂਗਾ ਕਿ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤ ਸਿਹਤ ਤੇ ਲੰਬੀ ਉਮਰ ਦਾਤ ਬਖਸ਼ਣ ਤੇ ਇੰਜ ਹੀ ਉਹ ਚੰਗੇ ਕੰਮ ਸਦਾ ਆਪਣੇ ਪਿੰਡ ਆਪਣੇ ਸੂਬੇ ਤੇ ਆਪਣੇ ਦੇਸ਼ ਤੇ ਲਈ ਕਰਦੇ ਰਹਿਣ